ਗਗਨਦੀਪ ਸ਼ਰਮਾ ਚੇਅਰਮੈਨ ਸੰਦਾਲਾ ਸੋਸ਼ਲ ਵੈਲਫੇਅਰ ਸੁਸਾਇਟੀ ਅੱਜ ਮਾਜੀ ਦੇ ਬਸਾੜੀ ਆਪਾਂ ਖੜੇ ਆ ਇਸ ਨਵਾਂ ਬਸਾੜਾ ਜੋ ਨਾਮ ਲਈ ਬਸਾੜਾ ਕਹਿ ਸਕਦੇ ਆ ਪਸ਼ੂ ਘਾਰ ਆ ਗੰਦੀਰ ਢਿੱਲ ਲੱਗੇ ਨੇ ਕੀ ਕਹਿਣਾ ਚਾਹੁੰਦੇ ਦੇਖੋ ਜੀ ਇਹ ਸ਼ਹਿਰ ਦੀ ਇੱਕ ਪ੍ਰਾਈਮ ਲੈਂਡ ਆ ਜਿਹਨੂੰ ਨਵੇਂ ਬਸ ਸਟੈਂਡ ਦੇ ਤੌਰ ਤੇ ਸਰਕਾਰ ਨੇ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ ਇਨਫਰਾਸਟ੍ਰਕਚਰ ਵੀ ਦਿੱਤਾ ਦੁਕਾਨਾਂ ਵਗੈਰਾ ਬਣਾਈਆਂ ਪਰ ਸਿੱਧੇ ਸਿੱਧੇ ਤੌਰ ਤੇ ਸੰਦਾਲਾ ਸ਼ਹਿਰ ਦੇ ਲੋਕਾਂ ਦੀ ਨਲਾਕੀ ਕਰਕੇ ਉਹ ਸ਼ਾਸਨ ਦੀ ਨਲਾਕੀ ਕਰਕੇ ਅੱਜ ਇਹ ਇੱਕ ਖੰਡਰ ਤੇ ਆਮ ਜਿਵੇਂ ਟੱਪਰੀਵਾਸ ਲੋਕਾਂ ਦੀ ਰਹਿائش ਲੇਬਰ ਵਗੈਰਾ ਡੰਗਰਾਂ ਦੇ ਲਈ ਆਵਾਰਾ ਪਸ਼ੂਆਂ ਦੇ ਲਈ ਇੱਕ ਅੱਡੇ ਤੋਂ ਵੱਧ ਕੁਝ ਨਹੀਂ ਰਹਿ ਗਿਆ ਤੇ ਬਿਲਡਿੰਗ ਖੰਡਰ ਹੋ ਚੁੱਕੀ ਆ ਆ ਦੁਕਾਨਾਂ ਦੇ ਜਿੰਨੇ ਵੀ ਇਹਨਾਂ ਤੋਂ ਸ਼ਹਿਰ ਦੀ ਨਗਰ ਕੌਂਸਲ ਨੂੰ ਬੜੀ ਆਮਦਨ ਹੋਣੀ ਸੀ ਸ਼ਹਿਰ ਦੀ ਇੱਕ ਡਵੈਲਪਮੈਂਟ ਹੋਣੀ ਸੀ ਲੋਕਾਂ ਨੂੰ ਰੋਜ਼ਗਾਰ ਮਿਲਨੇ ਸੀ ਉਹ ਸਾਰੇ ਹੀ ਅੱਜ ਇੱਕ ਖੰਡਰ ਤੋਂ ਵੱਧ ਹੋਰ ਕੁਝ ਨਹੀਂ ਹੈਗਾ ਸੋ ਬੜੀ ਮੰਦ ਭਾਗੀ ਗੱਲ ਆ ਇਹ ਬਹੁਤ ਅਫਸੋਸਨਾਕ ਹੈ ਕਿ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ ਸਰਕਾਰ ਦਾ ਇਹ ਵੀ ਗੱਲ ਹੈ ਕਿ ਸਾਡੇ ਕੋਲ ਤੱਕ ਨਗਰ ਕੋਈ ਪਹੁੰਚ ਨਹੀਂ ਕਰਦੀ ਦੇਖੋ ਇਹ ਆਪਣੇ ਆਪ ਦੇ ਵਿੱਚ ਇੱਕ ਰਾਸ ਦੀ ਇਤਹਾਸ ਹੋਈ ਨਹੀਂ ਦੋਨੇ ਤਰ੍ਹਾਂ ਦੀ ਸਟੇਟਮੈਂਟ ਜਿਹੜੇ ਲੋਕਾਂ ਦੇ ਨੁਮਾਇੰਦੇ ਨੇ ਉਹਨਾਂ ਨੂੰ ਆਪਣੀ ਜਵਾਬਦੇਹੀ ਆਪ ਤੈਅ ਕਰਨੀ ਪੈਣੀ ਹੈ ਇਹ ਕੋਈ ਤਰੀਕਾ ਨਹੀਂ ਹੈਗਾ ਨੁਮਾਇੰਦਿਆਂ ਦੇ ਕੋਲ ਲੋਕਾਂ ਨੇ ਜਾਣਾ ਹੁੰਦਾ ਕਿਸੇ ਇਹ ਜੀ ਗੱਲ ਦੇ ਲਈ ਧਿਆਨ ਚ ਲਿਆਉਣੀ ਜਿਹੜੀ ਆਮ ਲੋਕਾਂ ਦੇ ਧਿਆਨ ਦੇ ਵਿੱਚ ਨਹੀਂ ਆ ਰਹੀ ਮਤਲਬ ਕੋਈ ਕਿਸੇ ਮੰਨ ਲਓ ਕੋਈ ਜੁਰਮ ਹੋ ਰਿਹਾ ਕੋਈ ਲੁਕਮਾਸ਼ੇ ਕਮਾ ਹੋ ਰਿਹਾ ਉਹਦੀਆਂ ਚੀਜ਼ਾਂ ਦੇ ਲਈ ਤਾਂ ਲੋਕ ਜਾਣ ਨੂੰ ਮੈਂ ਤੇ ਕੋਈ ਇਹਦਾ ਦਿਨ ਦਿਹਾੜੇ ਚਿੱਟੇ ਚਾਨਣ ਦੇ ਵਿੱਚ ਸ਼ਹਿਰ ਦੇ ਵਿੱਚ ਪ੍ਰਾਪਰਟੀ ਪਈ ਆ ਨਵੇਂ ਬਸਟੈਂਡ ਦਾ ਸਭ ਨੂੰ ਪਤਾ ਆ ਮੌਜੂਦਾ ਸਰਕਾਰ ਦੇ ਨਮਾਇंदे ਇਲੈਕਸ਼ਨ ਦੇ ਟਾਈਮ ਦੇ ਵਿੱਚ ਜਦੋਂ ਵੀ ਕਦੇ ਚੋਣ ਦੀਆਂ ਡਿਬੇਟਸ ਹੁੰਦੀਆਂ ਸੀ ਇਹ ਇਸਿਊ ਨੂੰ ਲੈ ਕੇ ਇਲੈਕਸ਼ਨ ਲੜੀ ਆ ਇਹ ਇਸਿਊ ਤੇ ਅਸੀਂ ਉਦੋਂ ਵੀ ਬਹੁਤ ਵਾਰੀ ਇਹ ਇਸਿਊ ਨੂੰ ਰੀਡ ਕੀਤਾ ਕਿ ਬਹੁਤ ਮਾੜੀ ਹਾਲਤ ਦੇ ਵਿੱਚ ਆ ਅਰਜੇ 2-3 ਸਾਲ ਦੇ ਸਮਾਂ ਬੀਤਣ ਤੋਂ ਬਾਅਦ ਵੀ ਇਵੇਂ ਕਿ ਮੇਰੇ ਇੱਥੇ ਸਮਰਾਲੇ ਦੇ ਪੱਤਰਕਾਰ ਭਾਈਚਾਰੇ ਨੇ ਵੀ ਕਈ ਵਾਰੀ ਇਹ ਮੁੱਦੇ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਆ ਪਰ ਕੋਈ ਹੱਲ ਨਹੀਂ ਕੋਈ ਗੱਲ ਨਹੀਂ ਫਿਰ ਉਸ ਤੋਂ ਬਾਅਦ ਇਹ ਕਹਿਣਾ ਅੱਜ ਦੀ ਤਰੀਕ 'ਚ ਕਿ ਮੇਰੇ ਧਿਆਨ 'ਚ ਨਹੀਂ ਕੋਈ ਲਿਆਇਆ ਇਸ ਤੋਂ ਵੱਧ ਮੰਦ ਭਾਗੀ ਇਲਾਕੇ ਦੇ ਲਈ ਹੋਰ ਕੋਈ ਸਟੇਟਮੈਂਟ ਹੋ ਨਹੀਂ ਸਰ ਇਹ ਗੱਲ ਇਹ ਗੱਲ ਗਏ ਵੀ ਨਗਰ ਕੌਂਸਲਰਾਂ ਵੱਲ ਧਿਆਨ ਨਾ ਦੇਣਾ ਪਸ਼ੂਕਰ ਬਣਨ ਦੇ ਕੋਈ ਚੱਕਰ ਨਹੀਂ ਪਰ ਵਿਕਾਸ ਵੱਲ ਦੇਖਣਾ ਨਾ ਦੇਖਣਾ ਇਹ ਨਗਰ ਕੌਂਸਲ ਦੀ ਜੋ 17 ਐਮਸੀ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਜਿੰਮੇਵਾਰੀ ਤਾਂ ਜੀ ਲੋਕਾਂ ਦੀ ਬਣਦੀ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਇਹ ਜਿਹੜੇ ਲੀਡਰ ਉਹਨਾਂ ਨੇ ਚੁਣੇ ਹੋਏ ਨੇ ਇਹਨਾਂ ਨੂੰ ਨੋਟੀਫਾਈ ਕਰਨ ਅਗਲੀ ਵਾਰ ਨੂੰ ਜਦੋਂ ਵੀ ਗਏ ਇਹ ਉਹਨਾਂ ਦੇ ਦਰਵਾਜ਼ੇ ਦੇ ਵਿੱਚ ਆਮ ਸਮਾਜ ਦੇ ਵਿੱਚ ਜਾਣਗੇ ਉਹਨਾਂ ਦੇ ਨੁਮਾਇੰਦੇ ਬਣ ਕੇ ਤਾਂ ਉਹਨਾਂ ਨੂੰ ਸਵਾਲ ਕਰਨ ਉਹਨਾਂ ਨੂੰ ਉਹਨਾਂ ਦੀ ਬਣਦੀ ਜਗ੍ਹਾ ਤੇ ਭੇਜਣਾ ਕਿਉਂਕਿ ਇਹ ਹੁਣ ਇਸ ਲਾਇਕਤਾ ਰਹਿ ਨਹੀਂ ਕਿ ਪ੍ਰਸ਼ਾਸਨ ਦੇਖ ਸਕਣ ਸ਼ਹਿਰ ਦੀ ਕੋਈ ਤਰੱਕੀ ਦੇਖ ਸਕਣ ਇਹਨਾਂ ਨੂੰ ਆਪਣੇ ਆਪਣੇ ਘਰੇ ਬੈਠ ਜਾਣਾ ਚਾਹੀਦਾ ਜਦੋਂ ਆ ਫੋਕੀ ਚੌਧਰ ਲਈ ਲੀਡਰੀ ਕਰਨੀ ਆ ਫਿਰ ਉਹ ਲੋਕਾਂ ਦਾ ਤਾਂ ਉਹਦੇ ਚ ਕਾਣ ਹੋਊਗਾ ਹੀ ਤੇ ਫੇਰ ਨਤੀਜਾ ਤੁਹਾਡੇ ਸਾਹਮਣੇ ਸਮਰਾਜ ਦਾ ਬੱਸ ਅੱਜ ਸਾਲ ਤੋਂ ਬੰਦ ਕੀਤਾ ਲੱਖ ਰੁਪਏ ਲੱਗ ਪਏ ਨੇ ਉਸ ਦੇ ਵਾਸਤੇ ਕਿਹਣਾ ਅੰਦੇ ਚੀ ਸਰਕਾਰ ਕਰੇ ਦੇਖੋ ਜੀ ਉਹ ਬਣਾਇਆ ਤਾਂ ਤੈਹੀਂ ਚਲਾਉਣ ਵਾਸਤੇ ਦੇ ਕੁਝ ਰੁਪਈਆ ਲੱਗੇ ਆ ਉਹਦੇ ਉੱਪਰ ਲੱਖ ਰੁਪਈਆ ਲੱਗਿਆ ਤਾਂ ਆਪਾਂ ਸਾਰੇ ਜਾਣਦੇ ਆ ਵੀ ਉਹਨੂੰ ਛਿੱਪੀ ਛਿੱਪੀ ਚਲਾਉਣਾ ਵੀ ਬਣਦਾ ਕਿਉਂਕਿ ਜਿੱਥੇ ਲੱਖਾਂ ਰੁਪਈਆ ਸੀ ਉਹਦੇ ਉੱਪਰ ਲਾਇਆ ਉੱਥੇ ਲੱਖਾਂ ਰੁਪਏ ਦੀ ਅੰਦਰ ਵੀ ਸੰਸਕਲ ਦੀ ਆਉਣੀ ਆ ਉੱਥੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਣਾ ਤੇ ਇਹ ਛਿੱਪੀ ਛਿੱਪੀ ਚਲਾਉਣਾ ਬਣਦਾ ਪਰ ਜੋ ਹਾਲਾਤ ਬਣੇ ਤੁਸੀਂ ਸਾਰੇ ਅੱਜ ਜੇ ਮੇਰੀ ਹਾਲਤ ਆ ਉੱਥੇ ਆਵਾਰਾ ਪਸ਼ੂ ਫਿਰਦੇ ਨੇ ਤੇ ਲੇਬਰ ਬੇਟੀ ਆ ਪਤਨੀ ਕਿਹਦੀ ਬੇਟੀ ਆ ਉਹ ਸਭ ਦੇਖ ਕੇ ਦੁੱਖ ਹੁੰਦਾ ਵੀ ਜਿੰਨੇ ਰੁਪਈਆ ਲਾਇਆ ਉਹਦੇ ਉੱਪਰ ਕੱਚ ਲਾਇਆ ਕਿਉਂ ਨਹੀਂ ਜੇ ਚਲਾਉਣਾ ਨਹੀਂ ਸੀਗਾ ਫਿਰ ਇਹਨਾਂ ਰੁਪਈਆ ਲਾਇਆ ਕਾਤੇ ਤੁਹਾਡਾ ਪਹੁੰਚ ਕਿੱਥੇ ਨਗਰਪਾਲਿਕਾ ਤੋਂ ਇਹਨਾਂ ਦੇ ਦੁਆਰਾ ਸ਼ੁਰੂ ਕਰਤਾ ਕੀ ਨਹੀਂ ਮੇਰੇ ਨਾਲ ਕੋਈ ਇਸ ਤਰ੍ਹਾਂ ਹੀ ਪਹੁੰਚਤਾ ਹੋਈ ਨਹੀਂ ਕਿ ਤਾਂ ਬਤੌਰ ਸਰਕਾਰ ਦੇ ਮੈਂ ਕਹਾ ਵੀ ਜੇ ਇਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਚਲਾਉਣ ਦੇ ਜਾਂ ਕੋਈ ਸਰਕਾਰੀ ਸਰਕਾਰ ਵੱਲੋਂ ਕੋਈ ਹੈਲਪ ਚਾਹੀਦੀ ਆ ਤਾਂ ਮੈਂ ਨਾਲ ਇਹਨਾਂ ਦੇ ਖੜਾ ਸੋ ਗੱਲ ਇਹ ਵੀ ਨੂੰ ਛਿੱਤੀ ਛਿੱਤੀ ਚਲਾਉਣਾ ਬਣਦਾ ਤਾਂ ਜੋ ਰੋਜ਼ਗਾਰ ਦੇ ਲਈ ਲੋਕਾਂ ਨੂੰ ਤੇ ਇੱਕ ਵਧੀਆ ਆਮਦਨ ਆਵੇ ਆਪਣੇ ਨਦਰਵਾਸ ਉਸ ਤੋਂ ਬਿਹਤਰ। ਹਰੇ ਸੰਭਾਲਿਆ ਨਵਾਂ ਬਣ ਸਕਦਾ ਕਿ ਬਹੁਤ ਦੇਰ ਤੋਂ ਬੰਦ ਤੇ। ਸਭ ਤੋਂ ਪ੍ਰਵਾਸੀ ਮਜੂਰਾ ਦੇ ਲਈ ਉਹ ਰੈਂਡ ਅੱਡਾ ਬੰਦ ਕੀਆ। ਤੇ ਕੰਟੀਨਟ ਲੱਗੇ ਕਿ ਨੇ ਸੱਕਰੀਆਂ ਦਾ ਬੰਨੀ ਆਉਂਦੀਆਂ। ਕੀ ਕਰਨਾ ਚਾਹੀਦਾ? ਹਾਂ ਜਿਹੜਾ ਬੱਸ ਡਾ ਸੀਗਾ ਇਹ ਪਹਿਲਾਂ ਯੂਜ਼ ਹੋ ਰਿਹਾ ਸੀਗਾ ਅੱਜ ਕੱਲ ਨਹੀਂ ਹੋ ਰਿਹਾ ਕਿਉਂਕਿ ਬੱਸਾਂ ਆਪਣੇ ਮਾਈਕਸ ਬਣ ਚੁੱਕੇ ਆ। ਪਰ ਜਿਹੜਾ ਉਥੇ ਪ੍ਰਵਾਸੀ ਮਜ਼ਦੂਰ ਇੱਕ ਸਾਡਾ ਰਹਿਣ ਬਸੇ ਦਾ ਬਣਿਆ ਉਥੇ ਕੁਝ ਲੋਕ ਆ ਕੇ ਰਹਿ ਰਹੇ ਆ ਤੇ ਬਾਕੀ ਸਫਾਈ ਦੀ ਵੀ ਕੁਝ ਲੋੜ ਹੈਗੀ ਆ ਉਹਨੂੰ ਅਸੀਂ ਕੁਝ ਦਿਨਾਂ ਵਿੱਚ ਹੀ ਉਹਨੂੰ ਅਪਰੂਵ ਕਰ ਦਵਾਂਗੇ ਤਾਂ ਕਿ ਅਸੀਂ ਇੱਥੇ ਇੱਕ ਟਾਇਲਟ ਹੋਰ ਵੀ ਬਣਾਉਣ ਜਾ ਰਹੇ ਆ ਤੇ ਜਿਹੜਾ ਤੁਸੀਂ ਬੱਕਰੀਆਂ ਦੀ ਗੱਲ ਕਹੀ ਆ ਉਹ ਚੈੱਕ ਕਰਾ ਲੈਂਦੇ ਆ ਵੀ ਉਹ ਕਿੰਨੀਆਂ ਨੇ ਕਿਹੜੀਆਂ ਹੈਗੀਆਂ ਸਰ ਜਿੰਵੇ ਸ਼ਾਇਦ ਜਿਹੜਾ ਪਾਸਟਾ ਹੁੰਦਾ ਉਹ ਸਾਡੇ ਪਾਸਟਾ ਦੇਖਣ ਨੂੰ ਮਿਲਦਾ ਕਿ ਉੱਥੇ ਕਿੰਨਾਰੇ ਖਰਾਬ ਦੇ ਬੱਚਾ ਖੜੀਆਂ ਹੁੰਦੇ ਪਰ ਸਮਾਰਗ ਦੇ ਤੇ ਨਵਾਂ ਨੇ ਚਾਹਤਾ ਹੈ ਕਿ 11 ਕੋਲ ਤਰੀਕਾ ਫਸਟ ਸਟਾਪ ਹੈ ਬਸਸਟ ਦੇ ਪਿੱਛੇ ਕਿੰਨੇ ਆਉਂਦੇ ਆਨ ਦੇਖੋ ਇਹਦੇ ਵਿੱਚ ਇਹਦਾ ਜ਼ਿਆਦਾ ਜ਼ਮਨ ਨਗਰ ਕੌਂਸਲ ਨਾਲੋਂ ਰੋਡਵੇਜ਼ ਡਿਪਾਰਟਮੈਂਟ ਨਾਲ ਜ਼ਿਆਦਾ ਹੈ ਕਿਉਂਕਿ ਬਸ ਉਸ ਮੈਨਲੀ ਉਹਨਾਂ ਦੇ ਕੰਟਰੋਲ ਚ ਹੁੰਦੀਆਂ ਨੇ ਤੇ ਜਿਹੜਾ ਬਸਕ ਦਾ ਸੀਗਾ ਉਹ ਪਹਿਲਾਂ ਯੂਜ਼ ਹੋ ਰਿਹਾ ਸੀ ਪੂਰਾ ਹਨਾ ਚੀ ਤੇ ਹੁਣ ਜਦੋਂ ਤੋਂ ਬਾਈਪਾਸ ਬਣਿਆ ਤੇ ਉਹਦਾ ਥੋੜਾ ਜਿਹਾ ਬਸਾਂ بار بار ਨਿਕਲ ਰਹੀਆਂ ਨੇ ਤੇ ਅਸੀਂ ਉਹਦੇ ਨਾਲ ਵੀ ਰੋਡਵੇਜ਼ ਨਾਲ ਵੀ ਸੰਪਰਕ ਕਰਕੇ ਦੇਖਦੇ ਹਾਂ ਵੀ ਕੀ ਕਰ ਸਕਦੇ ਹਾਂ